ਇਹ 8-800 1000 ਹਜ਼ਾਰ ਵਾਲੇ ਸੂਟ ਆ, ਲੈ ਫੜ ਲੈ, ਮੇਰੀਆਂ ਭੈਣਾਂ ਲਈ 350 ਰੁਪਏ ਕਰਤੇ, ਚੱਕ। ਇੱਕ ਤੋਂ ਇੱਕ ਆਰਟੀਕਲ, ਸੈੱਟ ਲੈਣ ਦੀ ਲੋੜ ਨਹੀਂ। ਫਿਰ ਮੈਂ ਕਹਿੰਦਾ ਕੱਲਾ ਕੱਲਾ ਪੀਸ ਲੈ ਜਾਓ।
ਹਾਂਜੀ।
ਆ ਲੋ ਭਾਜੀ, ਨਾ 800 ਨਾ 1000, 350 ਦਾ ਸੂਟ। ਆਹ ਤੋਹਫਾ ਦੇਖੋ।
ਹਾਂਜੀ।
ਆਹ ਗਲਾ ਦਿਖਾ, ਆਹ ਘੇਰਾ ਦਿਖਾ, ਐਦਾਂ ਦਾ ਪੀਸ ਮੈਂ ਤਾਂ 450 ਰੁਪਏ ਦਊਂ। ਇਹ ਸੂਟ ਹੁਣ ਦੁਕਾਨਦਾਰ 1300 ਰੁਪਏ ਦਾ ਵੇਚਦੇ ਆ।
ਵੇਚਦੇ ਆ।
ਵੇਚਦੇ ਆ। ਮੈਂ ਹੁਣ ਕੀ ਕਰਾਂ ਜਦ ਮੈਂ ਦੇਣਾ ਹੀ 500 ਦਾ, ਮੈਨੂੰ ਦੱਸ ਮੈਂ ਰੇਟ ਕਿੱਦਾਂ ਵਧਾਵਾਂ? ਖਲਾਰਾ ਹੀ ਪਾਤਾ ਮੋਰ ਦਾ ਭਾਜੀ, ਆਪਾਂ ਧਮਾਕਾ ਹੀ ਪਾਤਾ ਜੀ।
ਹਾਂਜੀ।
ਆਹ ਮੋਰ, ਆਹ ਦੁਪੱਟਾ ਬਾਜੂ ਵਰਕ ਕੱਢਿਆ ਹੋਊਗਾ ਮੋਰ ਤੇ।
ਜੀ। ਹਾਂਜੀ।
ਆ ਲੋ ਭਾਜੀ, 500 ਰੁਪਏ ਚ ਕਰਤਾ ਜੀ। ਭਾਜੀ ਇਹ ਪੀਸ ਕੋਈ ਦਿੰਦਾ 995, ਕੋਈ 1095।
ਹਾਂਜੀ। ਹਾਂਜੀ।
ਆ ਪੀਸ ਨੇੜੇ ਕਰਕੇ ਲਗਾ ਲੈ ਵੀਰੇ, ਹੈਂਡ ਵਰਕ ਕੀਤਾ ਹੋਇਆ।
ਹਾਂਜੀ।
ਆ ਬਾਬੇ ਹੱਟੀ ਦਾ ਚੱਲ ਜਾ 500 ਰੁਪਏ ਦਾ।
ਚਾਹੇ ਕੋਈ 1200 ਦੇਵੇ, ਭਾਵੇਂ ਕੁਛ ਦੇਵੇ, ਬਾਬੇ ਦੇ 850 ਦੇ ਦੇਵੇ।
ਕਿਉਂ ਦਵੇ? ਦੇਣਾ ਹੀ 500 ਦਾ ਆ। ਆਹ ਸੂਟ ਬਾਜ਼ਾਰ ਚ 1500 ਦਾ।
ਹਾਂ।
ਅਸੀਂ 500 ਹੀ ਦੇਣਾ ਐਦਾਂ ਦਾ ਪੀਸ। ਇੰਨੇ ਹੈਵੀ ਸੂਟ, designer ਪੀਸ, 2.5 2.5 ਮੀਟਰ ਦੇ ਦੁਪੱਟੇ।
ਹਾਂਜੀ।
ਭਾਜੀ 5-500 ਰੁਪਏ ਕਰਤੇ ਆ, 5-500।
ਲਓ ਜੀ, ਦਿਨ ਐਤਵਾਰ, ਸਵੇਰ ਦੇ ਵੱਜ ਗਏ 9 ਤੇ ਬਾਬੇ ਦੀ ਹੱਟੀ ਨੇ ਕਿਹਾ ਸੀ ਵੀ ਬਿਨਾਂ ਪੈਸੇ ਲੱਖਾਂ ਰੁਪਈਆ ਦੇ ਕੱਪੜੇ ਲਓ, 100 ਰੁਪਏ ਦਾ ਸੂਟ ਸ਼ੁਰੂ, 100 ਰੁਪਏ, 200, 500, ਹਰ ਤਰ੍ਹਾਂ ਦੀਆਂ ਵੈਰਾਈਟੀਆਂ। ਤੇ ਅੱਜ ਤੁਸੀਂ ਦੇਖ ਲਓ, ਸਵੇਰੇ ਸਵੇਰੇ ਹੀ ਆ ਵੱਡੇ ਵੱਡੇ ਬੋਰੇ ਭਰ ਭਰ ਕੇ ਆ ਗਏ ਤੇ ਰੇਟ ਹੁਣ ਤੁਸੀਂ ਸੁਣ ਲਿਓ ਕਿ
ਰੇਟ ਭਾਜੀ ਆਪਾਂ ਧਮਾਕਾ ਹੀ ਦੇਣ ਜਾ ਰਹੇ ਆ, ਕਿਉਂਕਿ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਓਪਨ ਚੈਲੰਜ ਦੇ ਨਾਲ ਰੇਟ ਹੈ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। ਜਿਸ ਕਿਸੇ ਭੈਣ ਭਾਈ ਨੇ ਨਵਾਂ ਕੰਮ ਸਟਾਰਟ ਕਰਨਾ ਹੈ, ਪੈਸੇ ਹੈਗੇ ਤਾਂ ਵੀ ਠੀਕ, ਨਹੀਂ ਹੈਗੇ ਕੋਈ ਗੱਲ ਨਹੀਂ, ਤਾਂ ਵੀ ਆ ਜਾਓ, ਬਜਾਜ ਦਾ ਕਾਰਡ ਲਿਆਣਾ।
ਬਿਨਾਂ ਪੈਸੇ ਤੇ ਵੀ ਲੱਖ ਰੁਪਏ ਦਾ ਕੱਪੜਾ ਦੇ ਦੇਣਾ।
ਭਾਜੀ ਲੱਖ ਰੁਪਏ ਦਾ ਕੱਪੜਾ ਬਿਨਾਂ ਪੈਸਿਆਂ ਦੇ ਦੇਣਾ, ਬਸ ਕਾਰਡ ਲਿਆਣਾ, ਕਾਰਡ, ਕਿਉਂਕਿ ਆਪਾਂ ਐਦਾਂ ਦੇ ਬ੍ਰਾਂਡਡ ਹੈਵੀ ਆਰਟੀਕਲ ਇਹ ਪਾਰਸਲ ਰੋਜ਼ ਆਉਂਦੇ ਆ। ਤਰੀਕ ਅੱਜ 16 ਨਵੰਬਰ 2025, ਦਿਨ ਐਤਵਾਰ। ਆਹ ਲੋ ਪਹਿਲਾ ਆਰਟੀਕਲ ਭਾਜੀ, ਤਾਜੇ ਤਾਜੇ ਸੂਟ।
ਹਾਂਜੀ।
ਕਿੱਦਾਂ ਤਿਆਰ ਹੋ ਕੇ ਮਿਲਾਂ ਤੋਂ ਆਇਆ ਤਾਜੇ ਤਾਜੇ ਸੂਟ। ਇਹ ਆਹ ਦੇਖੋ ਭਾਜੀ, ਤੁਹਾਡੇ ਸਾਹਮਣੇ ਹੀ ਖੋਲ ਰਿਹਾ।
ਹਜੇ ਖੋਲਿਆ ਹੀ ਆ ਬੋਰਾ।
ਆਹ ਦੇਖੋ ਪੀਸ। ਹਾਂਜੀ ਨਾਲ ਦੁਪੱਟੇ, ਤੋਹਫੇ, ਕਢਾਈ ਕੀਤੇ ਹੋਏ, ਇੱਕ ਤੋਂ ਇੱਕ ਆਰਟੀਕਲ, ਸੈੱਟ ਲੈਣ ਦੀ ਲੋੜ ਨਹੀਂ।
ਜੀ। ਹਾਂਜੀ। ਜੀ।
ਫਿਰ ਮੈਂ ਕਹਿੰਦਾ ਕੱਲਾ ਕੱਲਾ ਪੀਸ ਲੈ ਜਾਓ।
ਹਾਂਜੀ।
ਆ ਲੋ ਭਾਜੀ, ਨਾ 800 ਨਾ 1000, 350 ਦਾ ਸੂਟ ਰੱਖ ਰਿਹਾ।
ਬਾਜ਼ਾਰ ਦੇ ਵਿੱਚ 8-800 ਦਾ ਸੂਟ, ਇੱਥੇ 700 ਦੇ ਦੋ, ਮਤਲਬ 350 ਰੁਪਏ ਦਾ ਸੂਟ।
ਆਹ ਦੇਖੋ ਪੀਸ ਬਣਿਆ ਹੋਇਆ, ਆਹ ਕੰਮ ਦੇਖ ਲਓ ਕੀਤਾ ਹੋਇਆ, ਪੂਰਾ ਫਰੰਟ ਹੈ, ਪੂਰਾ ਹੈਵੀ ਫਰੰਟ ਹੈ ਜੀ, ਜਾਲ ਕੱਢਿਆ ਹੋਇਆ ਦੁਪੱਟਾ ਨਾਲ ਕਢਾਈ 'ਚ, ਰੰਗ ਚਾਰ, ਰੇਟ ਭਾਜੀ 300 ਦੇ 50 ਰੁਪਏ ਜੀ।
ਆ 1250 ਚ ਮੋਰ ਵਿਕਦਾ, ਇਹਦਾ ਰੇਟ ਦੱਸੋ ਕੀ ਆ?
ਇਹ ਭਾਜੀ ਮੋਰ 1250 ਚ ਰਿਟੇਲਰਾਂ ਕੋ ਵਿਕਦਾ, ਹੋਲਸੇਲ 'ਚ ਤਾਂ ਬਹੁਤ ਸਸਤਾ ਵਿਕਦਾ, ਕਿਉਂਕਿ ਖਲਾਰਾ ਹੀ ਪਾਤਾ ਮੋਰ ਦਾ ਭਾਜੀ, ਆਪਾਂ ਧਮਾਕਾ ਹੀ ਪਾਤਾ ਜੀ।
ਹਾਂਜੀ। ਹਾਂਜੀ। ਹਾਂਜੀ।
ਆਹ ਮੋਰ, ਆਹ ਦੁਪੱਟਾ।
ਜੀ।
ਹਾਂਜੀ, ਆਹ ਦੇਖੋ ਬਾਜੂ ਵਰਕ ਕੱਢਿਆ ਹੋਊਗਾ ਮੋਰ ਤੇ।
ਹਾਂਜੀ।
ਆ ਲੋ ਭਾਜੀ, 500 ਰੁਪਏ ਚ ਕਰਤਾ ਜੀ। ਆਹ ਸੌਦਾ ਦੇਖੋ ਬਣਿਆ ਹੋਇਆ ਲੁਧਿਆਣੇ, ਜਲੰਧਰ, ਅੰਮ੍ਰਿਤਸਰ।
ਬੁਟੀਕ ਵਾਲਾ ਪੀਸ
ਭਾਜੀ ਇਹ ਪੀਸ ਕੋਈ ਦਿੰਦਾ 995, ਕੋਈ 1095।
ਹਾਂਜੀ।
ਆ ਪੀਸ ਨੇੜੇ ਕਰਕੇ ਲਗਾ ਲੈ ਵੀਰੇ, ਹੈਂਡ ਵਰਕ ਕੀਤਾ ਹੋਇਆ।
ਹਾਂਜੀ। ਹਾਂਜੀ।
ਆ ਬਾਬੇ ਹੱਟੀ ਦਾ ਚੱਲ ਜਾ 500 ਰੁਪਏ ਦਾ। ਭਾਜੀ ਆ ਪੀਸ ਦੇਖੋ ਨੇੜੇ ਕਰਕੇ ਬਾਈ ਦਿਖਾ ਦੇ ਜਰਾ, ਘੇਰਾ ਵੀ ਦਿਖਾ, ਗਲਾ ਵੀ ਦਿਖਾ, ਆ ਦੁਪੱਟੇ ਹੈਵੀ ਦਿਖਾ ਨਾਲ ਖਲਾਰੇ ਵਾਲੇ।
ਹਾਂਜੀ।
ਆ ਲੋ 500 ਰੁਪਏ ਦੇ ਸੂਟ ਲੋ। ਐਦਾਂ ਦੇ ਸੌਦੇ, ਐਦਾਂ ਦੇ ਧਮਾਕੇ, ਐਦਾਂ ਦੇ ਹੈਵੀ ਸੂਟ।
ਹਾਂਜੀ।
ਭਾਜੀ 5-500 ਰੁਪਏ ਕਰਤੇ ਬਾਬੇ ਦੀ ਹੱਟੀ ਨੇ, 5-500 ਰੁਪਏ।
ਦੇਖੋ
ਐਦਾਂ ਦੇ ਫਰੰਟ ਕੱਢੇ ਸੂਟ 1095, 1295, 5-500 ਰੁਪਏ ਕਰਤੇ ਭਾਜੀ।
ਹੁਣ ਤੁਸੀਂ 850 ਦੇ ਕੇ ਦਿਖਾਓ ਤਾਂ ਮੰਨਾਂਗੇ।
ਭਾਜੀ 850 ਦੇਖ ਲਗਾਈਏ ਕਿੱਦਾਂ
ਹਾਂ, ਦੇ ਕੇ ਦਿਖਾਓ। ਇਹ ਬਾਜ਼ਾਰ ਤਾਂ ਚਾਹੇ ਕੋਈ 1200 ਦੇਵੇ, ਭਾਵੇਂ ਕੁਛ ਦੇਵੇ, ਬਾਬੇ ਦੇ 850 ਦੇ ਦੇਵੇ।
ਕਿਉਂ ਦਵੇ, ਦੇਣਾ ਹੀ 500 ਦਾ ਆ।
ਓਏ ਆ ਵੀ 500 ਚ ਤੁਸੀਂ ਜਿੱਦ ਜਾ ਗਏ ਲੋਕਾਂ ਨਾਲ ਮੈਨੂੰ ਲੱਗਦਾ।
ਇਹ ਵੀ 500 ਚ ਹੋਇਆ ਕੀ? ਮੈਂ ਕਿਸੇ ਨਾਲ ਜਿੱਦ ਨਹੀਂ ਕਰਦਾ, ਮੈਂ ਤਾਂ ਰੇਟ ਦੱਸਦਾ ਓਪਨਲੀ। ਐਦਾਂ ਦੇ ਹੈਵੀ ਪੀਸ, ਐਦਾਂ ਦੇ ਹੈਵੀ ਦੁਪੱਟੇ, ਆ ਗੱਲਾਂ ਨਹੀਂ ਕਰਦਾ ਮੈਂ।
ਤੁਹਾਡੀਆਂ ਵੀਡੀਓ ਲੋਕੀ ਲਿਆ ਕੇ ਦੁਕਾਨਦਾਰਾਂ ਨੂੰ ਦਿਖਾਉਂਦੇ ਆ, ਕਹਿੰਦੇ ਬਾਬੇ ਦੇ ਇੰਨੇ ਦਾ ਮਿਲਦਾ।
ਆਹ ਦੇਖੋ ਨਾ ਓ ਯਾਰ, ਆਹ ਸੂਟ ਖੋਲ ਰਿਹਾ, ਇੱਧਰ ਮੂੰਹ ਕਰੀ ਬਾਈ ਮੇਰਾ ਕੈਮਰੇ ਨੂੰ, ਇੱਧਰ ਗਾਹਕ ਦਿਖਾ। ਇਹ ਭਾਈ ਮੇਰੇ ਭੈਣ ਭਰਾ ਦੂਰੋਂ ਦੂਰੋਂ ਆਏ ਸਵੇਰੇ ਉੱਠ ਕੇ।
ਹਾਂ,
ਆਹ ਦੇਖ 500 ਚ ਨਾ ਸਾਹਮਣੇ ਦੱਸ ਰਿਹਾ। ਆਹ ਸੂਟ ਤਾਂ ਦੇਖੋ, ਆਹ ਵੀ 500।
ਇਹ ਵੀ 500।
ਓ ਯਾਰ ਦੁਕਾਨਦਾਰ ਦਾ ਗਾਹਕ ਦੇਖ ਕੇ ਰੇਟ ਲਾਉਂਦੇ ਹੁਣ। ਆਹ ਸੂਟ ਬਾਜ਼ਾਰ 'ਚ 1500 ਦਾ, ਅਸੀਂ 500 ਹੀ ਦੇਣਾ।
ਹਾਂ।
ਐਦਾਂ ਦਾ ਪੀਸ, ਇੰਨੇ ਹੈਵੀ ਸੂਟ, designer ਪੀਸ, 2.5-2.5 ਮੀਟਰ ਦੇ ਦੁਪੱਟੇ ਭਾਜੀ 5-500 ਰੁਪਏ ਕਰਤੇ ਆ, 5-500 ਰੁਪਏ।
ਹਾਂਜੀ।
ਆ ਦੇਖ ਤੇਰੇ ਸਾਹਮਣੇ ਪਾਰਸਲ ਖੋਲਣ ਲੱਗਾ।
ਹਾਂਜੀ।
ਜੇ ਹੁਣ ਰੇਟਾਂ ਨੂੰ ਦੰਦਲ ਨਾ ਪੈ ਗਈ ਤਾਂ ਗੱਲ ਕਾਹਦੀ। ਆ ਜਾ ਫਿਰ ਇੱਥੇ ਸਾਹਮਣੇ ਦਿਖਾਉਨੇ ਆ,
ਹਾਂਜੀ।
ਦੇਖ ਲਿਆ ਨਾ 5-500। ਹੁਣ ਮੈਨੂੰ ਦੱਸ ਮੈਂ ਕਰਾਂ ਕੀ?
ਦੇਖ ਲੈ,
ਇਹ ਸੂਟ ਹੁਣ ਦੁਕਾਨਦਾਰ 1300 ਰੁਪਏ ਦਾ ਵੇਚਦੇ ਆ, ਵੇਚਦੇ ਆ।
ਵੇਚਦੇ ਆ।
ਮੈਂ ਹੁਣ ਕੀ ਕਰਾਂ ਜਦ ਮੈਂ ਦੇਣਾ ਹੀ 500 ਦਾ? ਮੈਨੂੰ ਦੱਸ ਮੈਂ ਰੇਟ ਕਿੱਦਾਂ ਵਧਾਵਾਂ? ਆ 1095 ਦਾ ਸੂਟ ਆ, ਚੁੰਨੀ ਇਹਦੇ ਨਾਲ ਫੁੱਲ ਪਿਓਰ ਦੀ ਹੈ।
ਹਾਂਜੀ। ਹਾਂਜੀ।
ਹੁਣ ਮੈਂ ਦੇਣਾ ਹੀ 500 ਦਾ, ਮੈਂ ਕਰਾਂ ਕੀ ਦੱਸ ਮੈਨੂੰ?
100 ਖਾਦੀ ਸਾਰਾ 5-500 ਜੀ।
ਆ ਲਓ 500 ਰੁਪਏ, 15 ਦਿਨ ਦੀ ਸੇਲ 500 ਰੁਪਏ। ਆਹ ਦੇਖੋ ਦੁਪੱਟਾ ਫੁੱਲ ਪਿਓਰ ਦਾ।
ਹਾਂਜੀ।
ਹੁਣ ਆਪਾਂ ਦੇਣਾ ਹੀ 500 ਦਾ, ਕੀ ਕਰੀਏ ਦੱਸ ਮੈਨੂੰ? ਰੇਟ ਵਧਾ ਦਈਏ? ਤੂੰ ਕੀ ਚਾਹੁੰਦਾ ਵੀ ਅਸੀਂ ਲੋਕਾਂ ਨੂੰ ਹੁਣ ਲੁੱਟੀਏ?
ਇੰਨੇ ਦਾ ਸਾਨੂੰ ਆਉਂਦਾ ਵੀ ਨਹੀਂ ਹੋਣਾ।
ਉਹ ਭਾਜੀ 500 ਰੁਪਏ ਦਾ ਦੇ ਰਹੇ ਆ ਨਾ, ਇੰਨਾ ਹੀ ਬਹੁਤ ਹੈ। ਆਹ ਦੇਖੋ ਹੁਣ ਆਹ ਪਾਰਸਲ ਦੇਖੋ, ਕਿੰਨੇ ਮੋਰ ਦਵਾਂ?
ਹਾਂਜੀ।
ਆਲਾ ਮੋਰ, ਕਿੰਨੇ ਮੋਰ ਚਾਹੀਦੇ ਆ ਮੈਨੂੰ ਦੱਸ ਤਾਂ ਸਹੀ। ਆਲਾ ਮੇਰੀਆਂ ਭੈਣਾਂ ਦੀ, ਆਹ ਲੋ ਮੋਰ ਹੀ ਮੋਰ ਆ ਬਾਬੇ ਦੀ ਹੱਟੀ ਤੇ।
ਆ ਮੋਰੇ ਮੋਰ ਪਏ ਸਾਰੇ ਪਾਸੇ।
ਆਹ ਦੇਖ ਦੇਸੀ ਘਿਓ ਕੱਪੜੇ, ਬ੍ਰਾਂਡ ਕੱਪੜੇ। ਆਲਾ ਸੂਟ ਪੂਰਾ ਫਰੰਟ ਕੱਢਿਆ ਹੋਇਆ ਚੁੰਨੀ ਨਾਲ।
ਹਾਂਜੀ।
ਕਿੰਨੇ ਸੂਟ ਦਵਾਂ ਕਿੰਨੇ? ਆ ਲੈ ਇਹ 8-800 1000 ਹਜ਼ਾਰ ਵਾਲੇ ਸੂਟ ਆ।
ਇਹ ਕਿੰਨੇ ਦਾ? ਇਹ ਕਿੰਨੇ ਦਾ?
ਲੈ ਫੜ ਲੈ, ਮੇਰੀਆਂ ਭੈਣਾਂ ਲਈ 350 ਰੁਪਏ ਕਰਤੇ, ਚੱਕ ਆ ਲੈ।
ਆ 350 ਦੇ ਵਿੱਚ।
ਆ ਦੇਖੀ ਚੱਲ ਬਾਈ, ਬਾਬੇ ਦੀ ਹੱਟੀ ਆ ਦੇਖ। ਹੁਣ ਆ ਫੋਟੋ ਕਰਕੇ ਰੇਟ ਵਧਾ ਦਈਏ। ਆ ਗਲਾ ਦਿਖਾ, ਆ ਘੇਰਾ ਦਿਖਾ, ਆ ਸਲਵਾਰ ਦੇ ਪੌਂਚੇ ਕੱਢੇ ਹੋਏ, ਆ ਦੇਖ ਦੁਪੱਟਾ ਕਢਾਈ। ਮੈਂ ਤਾਂ 450 ਰੁਪਏ ਦਊਂ।
ਪਰ ਹੋਲਸੇਲਰ ਕਹਿੰਦੇ ਆ ਵੀ ਬਾਬੇ ਨੇ ਭੱਜਣਾ, ਬਾਬਾ ਕੰਮ ਹੀ ਇਦਾਂ ਦੇ ਕਰੀ ਜਾਂਦਾ।
ਵੈਰੀ ਗੁੱਡ, ਸ਼ਾਬਾਸ਼।
ਸ਼ਾਬਾਸ਼।
ਕਹਿੰਦੇ ਆ।
ਕਈਆਂ ਨੂੰ ਭਜਾਉਣਾ ਹਲੇ ਆਪਾਂ, ਟੈਨਸ਼ਨ ਨਹੀਂ ਲੈਣੀ। ਰੇਟ ਐਦਾਂ ਦੇ ਪਾਉਣੇ ਆ, ਫਾਇਦਾ ਐਦਾਂ ਦਾ ਕਰਾਉਣਾ, ਇਹਨਾਂ ਨੇ ਸੋਚ ਸੋਚ ਕੇ ਭੱਜ ਜਾਣਾ।
ਹੁਣ ਐਦਾਂ ਤਾਂ ਨਹੀਂ ਹੈਗਾ ਸਿਰਫ ਇੱਕ ਦਿਨ ਦੀ ਸੇਲ ਹੈ, ਸਿਰਫ ਅੱਜ ਅੱਜ ਦੇਣੇ ਆ।
15 ਦਿਨ ਦੀ ਸੇਲ, 16 ਨਵੰਬਰ 2025 ਤੋਂ 15 ਦਿਨ ਗਿਣ ਕੇ ਆ ਜਾਓ।
15 ਦਿਨ ਆਉਣ ਲੋਕ।
ਕੋਈ ਪੀਸ ਵਿਕ ਜੇ, ਮੁੱਕ ਜੇ ਤੇ ਜ਼ਿੰਮੇਵਾਰੀ ਮੇਰੀ ਨਹੀਂ। ਮੈਂ ਤਾਂ ਡਿਸਪਲੇ ਤੇ ਅੱਜ ਪਾਇਆ। ਸੈੱਟ ਲੈਣ ਦੀ ਕੋਈ ਲੋੜ ਨਹੀਂ, ਕੱਲਾ ਕੱਲਾ ਪੀਸ ਲਓ, ਆਪਣੀ ਮਰਜ਼ੀ ਨਾਲ ਵੈਰਾਈਟੀ ਬਣਾ ਲਓ। ਕੰਬੋ ਕੋ ਕੇ ਅਸੀਂ ਬਣਾ ਕੇ ਦਾਂਗੇ, ਵਾਪਸੀ ਵੀ ਲਾਂਗੇ। ਕੋਈ ਪੈਕ ਮੁੱਠਾ ਲੈਣ ਦੀ ਲੋੜ ਨਹੀਂ। ਤੁਹਾਡੇ ਕੋਲ ਚਾਰਾਂ ਚੋਂ ਦੋ ਰੰਗ ਵਿਕਣੇ ਆ, ਦੋ ਬਚਣੇ ਆ, ਤੇ ਕਿਸੇ ਦੁਕਾਨਦਾਰ ਨੇ ਵਾਪਸੀ ਲੈਣੀ, ਅਸੀਂ ਲੈਣੀ ਹੈ। ਤੁਸੀਂ ਟੈਨਸ਼ਨ ਨਹੀਂ ਲੈਣੀ ਹੈ। ਪੈਸੇ ਤੁਸੀਂ ਕਮਾਉਣੇ ਆ, ਪੀਸ ਬਚ ਗਿਆ ਮੋੜ ਜਾਣਾ। ਪੈਸੇ ਨਹੀਂ ਹੈਗੇ ਕੱਪੜਾ ਤਾਂ ਵੀ ਮਿਲੂਗਾ, ਪੈਸੇ ਹੈਗੇ ਕੱਪੜਾ ਤਾਂ ਵੀ ਮਿਲੂਗਾ।
ਜਿੱਦਾਂ ਸੂਈ ਦੀਆਂ ਘੜੀਆਂ ਐਦਾਂ ਘੁੰਮਦੀਆਂ, ਉਧਰ ਦੇਖੋ ਭੈਣ ਭਰਾ ਵੀ ਐਂਟਰ ਹੋਈ ਜਾਂਦੇ ਆ, ਕਿਉਂਕਿ ਸਾਰਿਆਂ ਨੂੰ ਪਤਾ ਵੀ ਬਾਬੇ ਦੀ ਹੱਟੀ ਦੇ ਵੱਡੇ ਫਾਇਦੇ ਹੋਣੇ ਆ।
ਠੀਕ ਹੈ ਨਾ?
ਆ ਜਾਓ, 15 ਦਿਨ ਦੀ ਵੱਡੀ ਸੇਲ, ਵੱਡੇ ਫਾਇਦੇ।
ਠੀਕ ਹੈ ਜੀ। 15 ਦਿਨ ਦੀ ਵੱਡੀ ਸੇਲ, ਨੰਬਰ ਹੈ 9888804723, ਬਾਬੇ ਦੀ ਹੱਟੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ।
ਸੋ ਜਿੱਦਾਂ ਤੁਸੀਂ ਬਜਾਜ ਦੇ ਕਾਰਡ ਤੇ ਫਰਿੱਜਾਂ ਲੈਂਦੇ ਹੋ, LEDਆਂ ਲੈਂਦੇ ਹੋ, ਮੋਬਾਈਲ ਫੋਨ ਲੈਂਦੇ ਹੋ, ਉਦਾਂ ਹੀ ਬਾਬੇ ਦੀ ਹੱਟੀ ਤੇ ਤੁਸੀਂ ਕੱਪੜਾ ਵੀ ਲੈ ਕੇ ਜਾ ਸਕਦੇ ਆ। ਜੇ ਤੁਹਾਡੇ ਕੋਲ ਬਜਾਜ ਦਾ ਕਾਰਡ ਹੈਗਾ, ਲੈ ਕੇ ਆ ਜਾਓ। ਭਾਵੇਂ ਲੱਖ ਰੁਪਏ ਦਾ, 50,000 ਦਾ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਪੈਸੇ ਸਾਲ 'ਚ ਦਿੰਦੇ ਰਹੋ, ਕੋਈ ਟੈਨਸ਼ਨ ਨਹੀਂ, 1 ਰੁਪਈਆ ਦੇਣ ਦੀ ਲੋੜ ਨਹੀਂ। ਨੰਬਰ ਆ, ਤੁਸੀਂ ਕੋਈ ਜਾਣਕਾਰੀ ਨਹੀਂ ਤਾਂ ਫੋਨ ਕਰ ਲਿਓ। ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।